ਤੇ ਹਾਂਜੀ ਸਰ, ਅੱਜ ਪਿੰਡ ਸੰਧੂ ਚੱਠਾ ਤੋਂ ਭਗਵਾਨ ਵਾਲਮੀਕ ਮਹਾਰਾਜ ਦਾ ਇਹ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਕੀ ਕਹਿਣਾ ਚਾਹੋਗੇ?
ਅੱਜ ਭਗਵਾਨ ਵਾਲਮੀਕ ਜੀ ਦੀ ਸ਼ੋਭਾ ਯਾਤਰਾ ਵਾਲਮੀਕ ਮੰਦਿਰ ਪਿੰਡ ਸੰਧੂ ਚੱਠੇ ਤੋਂ ਹੁੰਦੇ ਹੋਏ ਪਿੰਡ ਬੜਿਆਲ ਵਾਲਮੀਕ ਮੰਦਿਰ ਵਿਖੇ ਬੜਾ ਸਵਾਗਤ ਕੀਤਾ ਗਿਆ। ਉਸ ਤੋਂ ਬਾਅਦ ਅਗਲਾ ਪੜਾਅ ਸੇਵਾ ਸਿੰਘ ਬੜਿਆਲ ਨੇ ਜਲ ਦੇ ਲੰਗਰ ਲਾਏ ਤੇ ਤੀਜਾ ਪੜਾਅ ਸਾਡਾ ਜੀ ਬੀਬੀ ਜਸਵੀਰ ਕੌਰ ਵੱਲੋਂ ਵੀ ਬਹੁਤ ਬਹੁਤ ਸੇਵਾ ਨਿਭਾਈ ਗਈ ਆ। ਇਸੇ ਤਰ੍ਹਾਂ ਇਸ ਤੋਂ ਬਾਅਦ ਅਸੀਂ ਪਿੰਡ ਸੰਧੂ ਚੱਠਾ ਦੇ ਵੱਖ-ਵੱਖ ਪੜਾਵਾਂ ਵਿੱਚ ਹੋ ਕੇ ਭਗਵਾਨ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਬੜੇ ਸੁਚੱਜੇ ਢੰਗ ਨਾਲ ਮਨਾ ਜਾ ਰਿਹਾ ਹੈ। ਔਰ ਸਾਡੇ ਨਾਲ ਗ੍ਰਾਮ ਪੰਚਾਇਤ ਸੰਧੂ ਚੱਠਾ ਸਰਦਾਰ ਅਹ, ਸਤਿੰਦਰ ਸਿੰਘ ਜੀ ਸੋਨੂ ਤੇ ਜਗਮਿੰਦਰ ਸਿੰਘ ਜੀ ਜੋਗਾ, ਕੁਲਦੀਪ ਸਿੰਘ ਜੀ ਸਾਬਕਾ ਪੰਚ, ਗੁਰਦਿੱਤ ਸਿੰਘ ਜੀ ਮੈਂਬਰ ਪੰਚਾਇਤ, ਸਰਜੀ- ਸਰਜੀਤ ਕੌਰ ਸਰਪੰਚ, ਸੁਰਿੰਦਰ ਕੌਰ ਸਰਪੰਚ, ਕੁਲਵਿੰਦਰ ਕੌਰ ਪੰਚ ਤੇ ਸੁਰਿੰਦਰ ਕੌਰ ਪੰਚ ਤੇ ਪਵਨਦੀਪ ਕੌਰ ਪੰਚ, ਇਹਨਾਂ ਨੇ ਬੜੇ ਉਤਸ਼ਾਹ ਦੇ ਨਾਲ ਸਾਡੇ ਸਾਰੇ ਸਹਿਯੋਗ ਦੇ ਨਾਲ ਪਿੰਡ ਸੰਧੂ ਚੱਠੇ ਤੋਂ ਚੱਲ ਕੇ ਪਿੰਡ ਬੜਿਆਲਾ ਦੀ ਪਰਿਕਰਮਾ ਕਰਦੇ ਹੋਏ ਹੁਣ ਉਸ ਤੋਂ ਬਾਅਦ ਅਸੀਂ ਪਿੰਡ ਸੰਧੂ ਚੱਠਾ ਜਾ ਕੇ ਵੱਖ-ਵੱਖ ਪੜਾਵਾਂ ਤੇ ਜਾ ਕੇ ਜਿੱਥੇ ਕਿ ਚਾਹ ਦੇ ਲੰਗਰ ਤੇ ਸਮੋਸਿਆਂ ਦੇ ਲੰਗਰ ਬੜੇ ਉਤਸ਼ਾਹ ਨਾਲ ਪਿੰਡ ਵਾਸੀ ਤੇ ਨਾਲ ਪਿੰਡ ਬੜਿਆਲ ਦੋਨਾਂ ਇਹ ਵੀ ਬੜੇ ਉਤਸ਼ਾਹ ਨਾਲ ਸਾਰੇ ਵੀ ਮਨਾ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ।
ਅਹ ਹਾਂਜੀ ਸਰਪੰਚ ਸਾਹਿਬ, ਅੱਜ ਪਿੰਡ ਬੜਿਆਲ ਵਿਖੇ ਭਗਵਾਨ ਵਾਲਮੀਕ ਮਹਾਰਾਜ ਦੀ ਵਿਸ਼ਾਲ ਸ਼ੋਭਾ ਯਾਤਰਾ ਆਈ ਆ ਔਰ ਤੁਹਾਡੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਬੜੀ ਖੁਸ਼ੀ ਆ, ਬਹੁਤ ਇੱਕ ਵਧੀਆ ਪ੍ਰੋਗਰਾਮ ਆ ਜਿਹੜਾ ਮੰਨ ਲਓ ਸਾਡੇ ਸੰਧਾ ਪਿੰਡ ਤੋਂ ਨਿੱਕਿਆ ਪ੍ਰੋ ਨਗਰ ਕੀਰਤਨ ਦਾ ਸਾਡੇ ਪਿੰਡ ਵੀ ਆਏ ਆ, ਬੜਿਆਲ ਪਿੰਡਾਂ 'ਚ ਆਏ ਆ। ਇਸ ਦਾ ਬਹੁਤ ਉਹਨਾਂ ਦਾ ਆਇਆਂ ਦਾ welcome ਔਰ ਬਹੁਤ ਵਧੀਆ ਉਪਰਾਲਾ ਆ ਤੇ ਇਦਾਂ ਦੇ ਕੰਮ ਹੋਣੇ ਚਾਹੀਦੇ ਜਿਹਨਾਂ ਮੰਨ ਲਓ ਸਮਾਜ ਵਿੱਚ ਵਧੀਆ ਮੰਨ ਲਓ ਸੁਨੇਹਾ ਜਾਂਦਾ।
ਔਰ ਤੁਹਾਡੇ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਜੀ ਔਰ ਪ੍ਰਬੰਧਕ ਕਮੇਟੀ ਨੂੰ ਸਰਪਾਊ ਦਿੱਤੇ ਗਏ ਔਰ ਨਾਲ ਹੀ ਵੱਖ-ਵੱਖ ਪਦਾਰਥਾਂ ਦੇ ਲੰਗਰ ਚੱਲੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਇੱਕ ਦੁਨਿਆਵੀ ਆ, ਇਹ ਤਾਂ ਇੱਕ ਕੋਈ ਚੀਜ਼ ਨਹੀਂ, ਸਾਰੇ ਆਏ ਆ, ਸੱਜਣ ਆਏ ਆ, ਉਹਨਾਂ ਸਾਡਾ ਮਾਣ ਸਤਿਕਾਰ ਕਰਨਾ ਵੀ ਸਾਡਾ ਫਰਜ਼ ਬਣਦਾ ਤੇ ਅਸੀਂ ਤਾਂ ਕੁਛ ਨਹੀਂ ਕੀਤਾ, ਪਰਮਾਤਮਾ ਨੇ ਕਰਾਇਆ, ਭਗਵਾਨ ਵਾਲਮੀਕ ਨੇ ਕਰਾਇਆ। ਅੱਜ ਉਹਨਾਂ ਦਾ ਦਿਨ ਮਨਾ ਰਹੇ ਆ, ਬੜੀ ਖੁਸ਼ੀ ਆ ਸਾਰਿਆਂ ਨੂੰ, ਬੜਾ ਚਾਅ ਹੈ ਇਸ ਚੀਜ਼ ਦਾ। ਸਾਡੇ ਪਿੰਡ ਵੀ ਕੱਲ੍ਹ ਅਖੰਡ ਪਾਠ ਸਾਹਿਬ ਦੇ ਭੋਗ ਪਵਾਏ ਗਏ ਆ ਤੇ ਅੱਜ ਨਗਰ ਕੀਰਤਨ ਸੈਂਠ ਦਾ ਆ। ਬੜੀ ਖੁਸ਼ੀ ਆ ਸਾਰਿਆਂ ਨੂੰ, ਬੜਾ ਉਤਸ਼ਾਹ ਆ, ਸਾਨੂੰ ਬੜਾ ਚਾਅ ਇਸ ਚੀਜ਼ ਦਾ ਤੇ ਸਾਡੇ ਪਿੰਡ ਪਤਵੰਤੇ ਸੱਜਣ ਆਏ ਆ, ਅਸੀਂ ਮਤਲਬ ਜੋ ਵੀ ਤਿਲ ਫੁੱਲ ਕੀਤਾ ਆ ਉਹਨਾਂ ਲਈ ਸਵਾਗਤ ਕੀਤਾ ਸਾਡਾ ਫਰਜ਼ ਬਣਦਾ।
ਡਾਕਟਰ ਜੇਬ 'ਚ ਪਾਏ।
ਉਹਨਾਂ ਨੇ ਸਾਡੇ ਫੱਟੇ
ਡਾਕਟਰ ਦੇ ਡਾਕਟਰ ਨੇ ਆਏ ਦੋਨੋਂ ਬਿਨਾ।
ਮੇਰੇ ਫੱਟੇ ਨੂੰ ਤਾਂ ਕਰੋ ਤਾਂ ਜਿੱਤ ਨੂੰ ਆਉਂਦਾ ਹੈ। ਉਹ ਗੁਰੂ ਪਿਆਰੀ ਸਾਹਿਬ ਸੰਗਤ ਜੀ, ਸਤਿਗੁਰ ਪਾਤਸ਼ਾਹ ਜੀ ਉਹਨਾਂ ਦੇ ਕਰਦੇ ਨੇ, ਉਹ ਕਹਿੰਦੇ ਨੇ ਜਿਹੜਾ ਗੁਰੂ ਦਾ ਸੰਤ, ਗੁਰੂ ਦਾ ਪਿਆਰਾ, ਜਿਨ੍ਹਾਂ ਦੇ ਹੱਥ ਹੱਥ ਕਰਦੇ ਆ ਉਹ ਨਗਰ ਦੀ ਪ੍ਰਦਰਸ਼ਨ ਕਰਦੇ ਹੋਇਆ ਉਹ ਪਿਆਰੀ ਸਾਹਿਬ ਸੰਗਤ ਜੀ, ਫੁੱਲਾਂ ਦੀ ਵਰਖਾ ਦੇ ਨਾਲ ਨਗਰ ਕੀਰਤਨ ਜਿਹੜਾ ਹੈ ਉਹ ਪਹਿਲੇ ਪੜਾਅ ਦਾ ਉਹ ਚਾਲੂ ਆ ਰਿਹਾ।
ਇੱਕ ਹੋਰ ਦੇ ਭਾਈ, ਭਾਈ ਇੱਕ ਹੋਰ ਦਿਓ। ਯਾਰ ਆ ਭਾਈ, ਭੈਣ ਭਾਈ।
ਸੰਗਤਾਂ ਜਿਹੜੀਆਂ ਫੁੱਲਾਂ ਦੀਆਂ ਵਰਖਾ ਕਰ ਰਹੀਆਂ ਹਨ।
ਠੀਕ ਹੈ, ਠੀਕ ਹੈ।
ਗੁਰੂ ਪਿਆਰੇ ਸਾਹਿਬ ਸੰਗਤ ਜੀ, ਗੁਰੂ ਵਾਲਮੀਕਿ ਭਗਵਾਨ ਜੀ ਇਹਨਾਂ ਬਾਹਰ ਦੀ ਸੰਗਤਾਂ ਤੇ ਰਹਿਮਤਾਂ ਭਰਿਆ ਹੱਥ ਰੱਖਣ, ਅਸੀਸਾਂ ਦੇ ਨਾਲ ਰਹਿਮਤਾਂ ਦੀਆਂ ਝੋਲੀਆਂ ਭਰਨ ਤੇ ਬੜਿਆਲੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਬਾਬਾ ਭਗਵਾਨ ਜੀ ਚੜ੍ਹਦੀ ਕਲਾ, ਹਰ ਬਗਾਨੇ ਫਤਿਹ ਫਤਿਹ ਕਰਨਾ ਤਾਂ ਪਰਮ ਸਤਿਕਾਰਯੋਗ ਨੂੰ ਪਿਆਰੀ ਸਾਹਿਬ ਪੁੱਤਰ ਜੀ, ਆਓ ਗੁਰੂ ਵਾਲਮੀਕਿ ਭਗਵਾਨ ਜੀ ਦੇ ਅੱਜ ਆਪਾਂ ਪ੍ਰਕਾਸ਼।
ਇਹ ਡਾਕਟਰ ਸਾਹਿਬ, ਫੋਟੋ ਤੋਂ